ਮੁਅੱਤਲ DIG Harcharan Singh ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਵਿਚੋਲੇ ਕ੍ਰਿਸ਼ਨੂੰ ਅਤੇ DIG ਨੂੰ ਆਹਮੋ ਸਾਹਮਣੇ ਬਿਠਾ ਕੇ ਗੱਲਬਾਤ ਕੀਤੀ ਗਈ ਹੈ ਅਤੇ ਇਸ ਗੱਲਬਾਤ ਦੇ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਹੈ ਜਿਹੜੀ CBI ਵੱਲੋਂ ਵਿਅਕਤ ਕਰ ਦਿੱਤੀ ਗਈ ਹੈ ਅਤੇ ਵੱਡੇ ਖੁਲਾਸੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੇ। ਦਰਅਸਲ ਮੁਅੱਤਲ DIG ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਚੌਦਾਂ ਨਵੰਬਰ ਤੱਕ CBI ਨੂੰ ਅਦਾਲਤ ਵੱਲੋਂ ਜਿਹੜੀ ਉਹਨਾਂ ਦੀ ਜੁਡੀਸ਼ੀਅਲ ਕਸਟਡੀ ਹੈ ਉਹ ਮਿਲੀ ਸੀ ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪੰਜ ਦਿਨ ਦਾ ਰਿਮਾਂਡ ਵੀ ਮਿਲਿਆ ਸੀ। ਪਰ ਹੁਣ ਰਿਮਾਂਡ ਦੇ ਦੌਰਾਨ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਮੁਅੱਤਲ DIG ਅਤੇ ਵਿਚੋਲੇ ਕ੍ਰਿਸ਼ਨੂੰ ਨੂੰ ਆਹਮੋ ਸਾਹਮਣੇ ਬਿਠਾ ਕੇ CBI ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਵਿੱਚ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਭੁੱਲਰ ਵੱਲੋਂ ਮੂੰਹ ਨਹੀਂ ਖੋਲ੍ਹਿਆ ਜਾ ਰਿਹਾ ਅਤੇ ਉਹ ਕੁਝ ਵੀ ਜ਼ਿਆਦਾ ਬੋਲ ਨਹੀਂ ਰਹੇ, ਪਰ ਜਦੋਂ ਤੋਂ ਰਿਮਾਂਡ ਹਾਸਲ ਹੋਇਆ CBI ਨੂੰ, ਉਸ ਤੋਂ ਬਾਅਦ ਹੁਣ ਲਗਾਤਾਰ ਪੁੱਛਗਿੱਛ ਜਾਰੀ ਹੈ। ਜਿਹੜੇ ਵਿਚੋਲੇ ਕ੍ਰਿਸ਼ਨੂੰ ਨੇ ਉਹ ਵੀ ਲਗਾਤਾਰ, ਪਹਿਲਾਂ ਤਾਂ ਉਹ ਵੀ ਨਹੀਂ ਮੂੰਹ ਖੋਲ੍ਹ ਰਹੇ ਸੀ, ਪਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ ਵੀ ਸਾਰਾ ਕੁਝ ਬਿਆਨ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਕਿਹੜੇ-ਕਿਹੜੇ ਅਫਸਰ ਸ਼ਾਮਲ ਸਨ, ਕਿਹੜੇ-ਕਿਹੜੇ ਅਫਸਰਾਂ ਦੀਆਂ ਜਾਇਦਾਦਾਂ ਦੇ ਕਾਗਜ਼ ਉਹਨਾਂ ਕੋਲ ਸਨ, ਮਨੀ ਲਾਂਡਰਿੰਗ ਨੂੰ ਲੈ ਕੇ ਵੀ ਉਹਨਾਂ ਨੇ ਜਿਹੜੇ ਮੂੰਹ ਖੋਲ੍ਹਣੇ ਆਪਣੇ ਸਟਾਰਟ ਕਰ ਦਿੱਤੇ ਹਨ। ਇਹ ਪਹਿਲਾਂ ਜਤਾਇਆ ਜਾ ਰਿਹਾ ਸੀ ਕਿ DIG ਭੁੱਲਰ ਬਿਲਕੁਲ ਵੀ ਨਹੀਂ ਬੋਲ ਰਹੇ, ਪਰ ਜਦੋਂ ਦਾ ਜਦੋਂ ਦਾ ਜਿਹੜਾ CBI ਨੂੰ ਰਿਮਾਂਡ ਹਾਸਲ ਹੋਇਆ ਹੈ ਭੁੱਲਰ ਸਾਹਿਬ ਦਾ, ਤਾਂ ਹੁਣ ਉਹਨਾਂ ਨੇ ਜਿਹੜੇ ਆਪਣੀ ਜ਼ੁਬਾਨ ਹੈ ਉਹ ਚਲਾਉਣੀ ਸਟਾਰਟ ਕਰ ਦਿੱਤੀ ਹੈ। ਤੇ ਕਈ ਇਹ ਵੀ ਦੱਸਿਆ ਗਿਆ ਕਿ ਕਿਹੜੇ-ਕਿਹੜੇ ਬਾਰਾਂ ਡੀਐਸਪੀ ਦੇ ਜਿਹੜੇ ਉਹਨਾਂ ਦੇ ਸੰਪਰਕ ਵਿੱਚ ਹਨ, CBI ਨੂੰ ਇਹਨਾਂ ਦਾ ਵੀ ਖੁਲਾਸਾ ਹੋਇਆ ਅਤੇ ਕਿਹੜੇ-ਕਿਹੜੇ ਅਫਸਰਾਂ ਦੀਆਂ ਜਾਇਦਾਦਾਂ ਦੇ ਕਾਗਜ਼ DIG ਦੇ ਘਰ ਪਏ ਸਨ ਅਤੇ ਉਹ ਕਾਗਜ਼ ਕੀ ਕਰ ਰਹੇ ਸਨ, ਇਹਨਾਂ ਦਾ ਵੀ ਪਤਾ ਲੱਗ ਸਕਦਾ ਹੈ। ਸੋ ਇਸ ਤਾਜ਼ਾ ਅਪਡੇਟ ਦੇ ਅਨੁਸਾਰ ਜਿਹੜਾ DIG ਨੇ ਹੁਣ ਸਭ ਕੁਝ ਜਿਹੜਾ CBI ਨੂੰ ਦੱਸਣਾ ਸ਼ੁਰੂ ਕਰ ਦਿੱਤਾ ਹੈ ਅਤੇ ਵਿਚੋਲੇ ਕ੍ਰਿਸ਼ਨੂੰ ਜਾਣੀ ਚੇਲੇ ਅਤੇ ਗੁਰੂ ਨੂੰ ਆਹਮੋ ਸਾਹਮਣੇ ਬਿਠਾਇਆ ਗਿਆ ਹੈ ਅਤੇ ਪੁੱਛਗਿੱਛ ਜਾਰੀ ਹੈ। ਦਰਅਸਲ ਭ੍ਰਿਸ਼ਟਾਚਾਰ ਦੇ ਆਰੋਪਾਂ ਦੇ ਵਿੱਚ DIG ਮੁਅੱਤਲ DIG ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਉੱਤੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਵੀ ਦਰਜ ਕੀਤਾ ਗਿਆ ਸੀ ਭ੍ਰਿਸ਼ਟਾਚਾਰ। ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਵੱਲੋਂ ਵੀ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ, ਪਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ CBI ਨੇ ਰਿਮਾਂਡ ਹਾਸਲ ਕੀਤਾ ਸੀ। ਹੁਣ ਫੇਰ ਕੋਰਟ ਵੱਲੋਂ ਉਹਨਾਂ ਦੀ ਚੌਦਾਂ ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਧਾ ਦਿੱਤੀ ਗਈ ਹੈ, ਪਰ ਇਸ ਦੌਰਾਨ ਹੁਣ ਵੱਡੇ ਖੁਲਾਸੇ ਹੋਣੇ ਸ਼ੁਰੂ ਹੋ ਚੁੱਕੇ ਹਨ ਅਤੇ ਕਈ ਸਿਆਸਤਦਾਨਾਂ ਅਤੇ ਅਫਸਰਾਂ ਦੇ ਸਾਹ ਸੁੱਕ ਗਏ ਹਨ। ਜੀ ਹਾਂ, ਇੱਕ ਖੁਲਾਸਾ ਇਹ ਵੀ ਹੋਇਆ ਕਿ ਕਈ ਸਿਆਸਤਦਾਨਾਂ ਦੇ ਨਾਮ ਨੇ ਜਿਹੜੇ ਉਜਾਗਰ ਕੀਤੇ ਜਾ ਰਹੇ ਹਨ ਅਤੇ ਹੁਣ ਅਫਸਰਾਂ ਅਤੇ ਕਈ ਸਿਆਸਤਦਾਨਾਂ ਦੇ ਭਾਗਾਂ ਦੀ ਬਣ ਗਈ ਹੈ, ਕਿਉਂਕਿ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਅਤੇ ਸਾਹ ਸੁੱਕਣ ਲੱਗ ਗਏ ਹਨ, ਕਿਉਂਕਿ ਲਗਾਤਾਰ ਕ੍ਰਿਸ਼ਨੂੰ ਦੀ ਡਾਇਰੀ ਦੇ ਵਿੱਚ ਵੀ ਅਫਸਰਾਂ ਦੇ ਨਾਂ ਲਿਖੇ ਗਏ ਸਨ, ਇੱਕ ਦੋ ਜਿਹੜੇ ਸਿਆਸਤਦਾਨਾਂ ਦੇ ਵੀ ਨਾਮ ਲਿਖੇ ਗਏ ਸਨ ਅਤੇ ਉਹਨਾਂ ਸਿਆਸਤਦਾਨਾਂ ਤੇ ਅਫਸਰ ਕਿਹੜੇ ਹਨ, ਹੁਣ ਉਹਨਾਂ ਨੂੰ ਲੈ ਕੇ ਉਹਨਾਂ ਦੋਵਾਂ ਨੇ ਜਿਹੜਾ ਖੁਲਾਸਾ ਕਰ ਦਿੱਤਾ ਹੈ ਅਤੇ ਇਸ ਨੂੰ ਲੈ ਕੇ ਹੁਣ ਵੱਡੀ ਜਿਹੜੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਹੁਣ ਉਹਨਾਂ ਅਫਸਰਾਂ ਅਤੇ ਸਿਆਸਤਦਾਨਾਂ ਦੇ ਸਾਹ ਸੁੱਕਣੇ ਸ਼ੁਰੂ ਹੋ ਗਏ ਹਨ ਅਤੇ ਆਪੋ ਆਪਣੇ ਦਫ਼ਤਰ ਛੱਡ ਕੇ ਉਹ ਭੱਜਣ ਵੀ ਲੱਗ ਗਏ ਹਨ। ਸੋ ਇਸ ਵੇਲੇ ਦੇ ਸੂਤਰਾਂ ਤੋਂ ਪਤਾ ਲੱਗਿਆ ਤਾਜ਼ਾ ਜਾਣਕਾਰੀ ਦੇ ਅਨੁਸਾਰ ਕਿ ਸੀਬੀਆਈ ਵੱਲੋਂ ਦੋਹਾਂ ਦੀ ਆਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਗਈ ਹੈ। ਪਹਿਲਾਂ ਇਹ ਪੁੱਛਗਿੱਛ ਨਹੀਂ ਕੀਤੀ ਗਈ ਸੀ ਕਿਉਂਕਿ ਭੁੱਲਰ ਸਾਹਿਬ ਆਪਣਾ ਸੀਬੀਆਈ ਨੂੰ ਮੂੰਹ ਨਹੀਂ ਖੋਲ ਰਹੇ ਸੀ, ਥੋੜਾ ਬਹੁਤਾ ਬੋਲਦੇ ਸਨ, ਪਰ ਕ੍ਰਿਸ਼ਨੂੰ ਵੱਲੋਂ ਡਰ ਦੇ ਲਾ ਡਰ ਕੇ ਕਹਿ ਲਓ ਜਾਂ ਫਿਰ ਕਿਵੇਂ ਵੀ ਕਹਿ ਲਓ, ਲਗਾਤਾਰ ਜਿਹੜਾ ਬਿਆਨ ਦਿੱਤੇ ਜਾ ਰਹੇ ਸਨ, ਮੂੰਹ ਖੋਲ੍ਹਿਆ ਜਾ ਰਿਹਾ ਸੀ, ਪਰ ਹੁਣ ਇੱਕ ਵਾਰੀ ਉਹਨਾਂ ਦੀ ਦੋਵਾਂ ਤੋਂ ਆਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਗਈ ਹੈ। ਦਰਅਸਲ ਸਤਾਰਾਂ ਜਿਹੜੇ ਅਫਸਰਾਂ ਦੇ ਕਾਗਜ਼ ਨੇ ਉਹ DIG ਹਰਚਰਨ ਸਿੰਘ ਭੁੱਲਰ ਦੇ ਘਰ ਮਿਲੇ ਸਨ, ਉਹ ਉਹਨਾਂ ਨੂੰ ਲੈ ਕੇ ਵੀ ਜਿਹੜੇ ਕਾਗਜ਼ਾਂ ਨੂੰ ਲੈ ਕੇ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਅਤੇ ਬਾਰਾਂ ਡੀਐਸਪੀ ਕਿ ਉਹ ਕਿਹੜੇ ਡੀਐਸਪੀ ਨੇ, ਕਿਉਂ ਸੰਪਰਕ 'ਚ ਸਨ, ਇਸ ਨੂੰ ਲੈ ਕੇ ਵੀ ਸੀਬੀਆਈ ਵੱਲੋਂ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਦਰਅਸਲ ਭੁੱਲਰ ਦੇ ਘਰ ਦੇ ਵਿੱਚ ਜਿਹੜੀ ਵੱਡੀ ਛਾਪੇਮਾਰੀ ਕੀਤੀ ਗਈ ਸੀ, ਉਸ ਤੋਂ ਬਾਅਦ ਉਸ ਦੇ ਫਾਰਮ ਹਾਊਸ ਤੇ ਵੀ ਵੱਡੀ ਛਾਪੇਮਾਰੀ ਕੀਤੀ ਗਈ ਸੀ। ਪਹਿਲੀ ਛਾਪੇਮਾਰੀ ਦੇ ਦੌਰਾਨ ਸਾਢੇ ਸੱਤ ਕਰੋੜ ਰੁਪਇਆ ਅਤੇ ਢਾਈ ਕਿਲੋ ਸੋਨਾ ਜਿਹੜਾ ਮੁਅੱਤਲ ਡੀਆਈਜੀ ਦੇ ਘਰੋਂ ਬਰਾਮਦ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਮੰਡ ਸ਼ੇਰੀਆ ਪਿੰਡ ਦੇ ਵਿੱਚ ਫਾਰਮ ਹਾਊਸ ਤੇ ਵੀ ਜਿਹੜਾ ਛਾਪਾ ਰੇਡ ਕੀਤੀ ਗਈ ਸੀ ਅਤੇ ਉੱਥੇ ਵੀ ਉਹਨਾਂ ਦੀ ਪਚਵੰਜਾ ਏਕੜ ਜ਼ਮੀਨ ਹੈ ਜਿਹੜੀ ਮਿਲਣ ਦਾ ਖਦਸ਼ਾ ਪ੍ਰਗਟਾਇਆ ਗਿਆ ਸੀ। ਰਿਪੋਰਟਾਂ ਆ ਰਹੀਆਂ ਸੀ ਕਿ ਪਚਵੰਜਾ ਏਕੜ ਦੇ ਮਾਲਕ ਜਿਹੜੇ DIG ਭੁੱਲਰ ਪਿੰਡ ਮੰਡ ਸ਼ੇਰੀਆਂ ਦੇ ਵਿੱਚ ਫਾਰਮ ਹਾਊਸ ਦੇ ਹਨ। ਸੋ ਇਸ ਨੂੰ ਲੈ ਕੇ ਵੀ ਸੀਬੀਆਈ ਨੇ ਸਕੰਜਾ ਕੱਸ ਦਿੱਤਾ ਸੀ, ਪਰ ਵਿਚੋਲੇ ਕ੍ਰਿਸ਼ਨੂੰ ਦੀ ਡਾਇਰੀ ਨੇ ਸਾਰਿਆਂ ਦੇ ਜਿਹੜੇ ਪੁਆੜੇ ਪਵਾ ਦਿੱਤੇ ਹਨ। ਹੁਣ ਵੱਡੇ ਵੱਡੇ ਅਫਸਰ ਅਤੇ ਸਿਆਸਤਦਾਨਾਂ ਦੇ ਸਾਹ ਸੁੱਕਣੇ ਸ਼ੁਰੂ ਹੋ ਗਏ ਹਨ ਕਿਉਂਕਿ ਦੋਨਾਂ ਨੂੰ ਆਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਸ ਪੁੱਛਗਿੱਛ ਦੇ ਵਿੱਚ ਦੋਵੇਂ ਵੱਡੇ ਖੁਲਾਸੇ ਕਰ ਰਹੇ ਹਨ ਅਤੇ ਕਈ ਸਿਆਸਤਦਾਨਾਂ ਦੀ ਹੁਣ ਭਾਗੀ ਦੀ ਬਣ ਗਈ ਹੈ ਕਿਉਂਕਿ ਉਹ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਅਤੇ ਆਪੋ ਆਪਣੀ ਜਿਹੜੀ ਜਾਨ ਬਚਾਉਣ ਲਈ ਤਾਂ ਜੋ ਸੀਬੀਆਈ ਦੇ ਸਕੰਜੇ ਵਿੱਚ ਨਾ ਆ ਸਕਣ, ਉਹਨਾਂ ਵੱਲੋਂ ਚਾਲਾਂ ਜਿਹੜੀਆਂ ਖੇਡਣੀਆਂ ਸ਼ੁਰੂ ਕਰ ਦਿੱਤੀਆਂ ਹਨ। ਅਤੇ ਇੱਥੋਂ ਤੱਕ ਪਤਾ ਚੱਲ ਰਿਹਾ ਕਿ ਜਿਹੜੇ ਅਫਸਰ ਨੇ ਉਹ ਆਪਣੇ ਦਫ਼ਤਰਾਂ ਵਿੱਚੋਂ ਭੱਜ ਗਏ ਹਨ, ਕਈ ਕਈ ਦਿਨ ਦੀਆਂ ਛੁੱਟੀਆਂ ਲੈ ਕੇ ਚਲੇ ਗਏ ਹਨ ਕਿਉਂਕਿ ਹੁਣ ਉਹਨਾਂ ਨੂੰ ਆਪਣੀ ਜਾਨ ਦਾ ਖਦਸ਼ਾ ਹੈ, ਕੜਿੱਕੀ ਦੇ ਵਿੱਚ ਫਸਣ ਦਾ ਖਦਸ਼ਾ ਹੈ, ਕਿਉਂਕਿ ਉਹਨਾਂ ਦੇ ਉੱਤੇ ਹੁਣ ਸੀਬੀਆਈ ਸਕੰਜਾ ਕੱਸ ਸਕਦੀ ਹੈ ਤੇ ਤਕੜਾ ਐਕਸ਼ਨ ਲੈ ਸਕਦੀ ਹੈ। ਦਰਅਸਲ ਹੁਣ ਜਿਹੜਾ ਸਾਬਕਾ ਮੁਅੱਤਲ DIG ਨੇ ਉਹਨਾਂ ਦੀ ਜਿਹੜੀ ਹਿਰਾਸਤ ਦੇ ਵਿੱਚ ਚੌਦਾਂ ਨਵੰਬਰ ਤੱਕ ਦਾ ਹੁਣ ਵਾਧਾ ਕਰ ਦਿੱਤਾ ਗਿਆ। ਇਹਨਾਂ ਹੁਣ ਲਗਭਗ ਗਿਆਰਾਂ ਬਾਰਾਂ ਦਿਨਾਂ ਦੇ ਵਿੱਚ ਵੱਡੀ ਜਿਹੜੀ ਸੀਬੀਆਈ ਵੱਲੋਂ ਹੋਰ ਖੁਲਾਸੇ ਕਰਨ ਦੀ ਸੰਭਾਵਨਾ ਹੈ ਅਤੇ DIG ਤੋਂ ਹੋਰ ਵੀ ਖੁਲਾਸੇ ਕਰਵਾਏ ਜਾਣਗੇ, ਕਿਉਂਕਿ ਪਹਿਲਾਂ ਤਾਂ DIG ਵੱਲੋਂ ਜਿਹੜਾ ਆਪਣਾ ਮੂੰਹ ਨਹੀਂ ਖੋਲ੍ਹਿਆ ਜਾ ਰਿਹਾ ਸੀ, ਉਹ ਜ਼ਿਆਦਾ ਗੱਲਬਾਤ ਸੀਬੀਆਈ ਨਾਲ ਨਹੀਂ ਕਰ ਰਹੇ ਸਨ, ਕੁਝ ਵੀ ਉਹਨਾਂ ਵੱਲੋਂ ਨਹੀਂ ਦੱਸਿਆ ਜਾ ਰਿਹਾ ਸੀ। ਪਰ ਹੁਣ ਕਿਹਾ ਜਾ ਰਿਹਾ ਹੈ ਕਿ ਵਿਚੋਲੇ ਕ੍ਰਿਸ਼ਨੂੰ ਅਤੇ ਮੁਅੱਤਲ DIG ਨੂੰ ਆਮੋ ਸਾਹਮਣੇ ਬਿਠਾਇਆ ਗਿਆ।
ਦਰਅਸਲ ਇਸ ਕੇਸ ਨੂੰ ਲੈ ਕੇ ਹੁਣ ਵਿਜੀਲੈਂਸ ਵੀ ਕੁੱਦ ਪਈ ਸੀ। ਵਿਜੀਲੈਂਸ ਨੇ ਸੀਬੀਆਈ ਤੋਂ ਪਹਿਲਾਂ ਜਿਹੜਾ ਰਿਮਾਂਡ ਹਾਸਲ ਕਰਨ ਦੀ ਆਪਣੀ ਇੱਛਾ ਜਤਾਈ ਸੀ ਮੁਅੱਤਲ ਡੀਆਈਜੀ ਦਾ, ਪਰ ਉਸ ਤੋਂ ਪਹਿਲਾਂ ਹੀ ਸੀਬੀਆਈ ਨੇ ਕਾਲ ਕਰਕੇ ਆਪਣਾ ਜਿਹੜਾ ਕੋਰਟ ਤੋਂ ਰਿਮਾਂਡ ਲਿਆ ਸੀ। ਉਸ ਰਿਮਾਂਡ ਦੇ ਦੌਰਾਨ ਹੁਣ ਮੁਅੱਤਲ ਡੀਆਈਜੀ ਤੋਂ ਲਗਾਤਾਰ ਖੁਲਾਸੇ ਕਰਵਾਏ ਜਾ ਰਹੇ ਹਨ। ਹੁਣ ਉਹਨਾਂ ਅਫਸਰਾਂ ਦੀ ਭਾਗੀ ਦੀ ਬਣ ਗਈ ਹੈ, ਕਿਉਂਕਿ ਜਿਨ੍ਹਾਂ ਅਫਸਰਾਂ ਦੇ ਜਾਇਦਾਦਾਂ ਦੇ ਕਾਗਜ਼ ਭੁੱਲਰ ਦੇ ਘਰ ਪਏ ਸਨ, ਉਹ ਕਿਉਂ ਪਏ ਸਨ? ਕਿਉਂਕਿ ਭੁੱਲਰ ਉਹਨਾਂ ਨੂੰ ਬਲੈਕਮੇਲ ਕਰਦੇ ਸਨ। ਅਤੇ ਜਿਹੜੇ ਬਾਰਾਂ ਡੀਐਸਪੀ ਸੀ ਉਹ ਸੰਪਰਕ ਦੇ ਵਿੱਚ ਕਿਉਂ ਸਨ? ਉਹਨਾਂ ਨੂੰ ਕੀ ਲੋੜ ਸੀ ਸੰਪਰਕ ਦੇ ਵਿੱਚ ਆਉਣ ਦੀ ਜਾਂ ਲੈਣ ਦੇਣ ਦੀ, ਜਾਂ ਕੋਈ ਵੱਡਾ ਘਪਲਾ ਪੰਜਾਬ ਦੇ ਵਿੱਚ ਕਰਨ ਦੀ ਤਿਆਰੀ ਚੱਲ ਰਹੀ ਸੀ? ਇਸ ਨੂੰ ਲੈ ਕੇ ਵੀ ਸੀਬੀਆਈ ਵੱਲੋਂ ਜਿਹੜੀ ਜਾਂਚ ਆਰੰਭ ਕਰ ਦਿੱਤੀ ਹੈ। ਦੂਜਾ, ਵਿਚੋਲੇ ਕ੍ਰਿਸ਼ਨੂੰ ਦੀ ਡਾਇਰੀ ਦੇ ਵਿੱਚ ਜਿਹੜੇ ਜਿਹੜੇ ਅਫਸਰਾਂ ਦੇ ਨਾਮ ਲਿਖੇ ਗਏ ਸਨ ਅਤੇ ਕਿਹਾ ਇਹ ਵੀ ਜਾ ਰਿਹਾ ਕਿ ਪੰਜਾਬ ਦੇ ਅਤੇ ਮੇਨ ਇੱਕ ਦੋ ਸਿਆਸਤਦਾਨ ਨੇ ਜਿਹੜੇ ਸੀਬੀਆਈ ਦੇ ਰਡਾਰ ਉੱਤੇ ਨੇ ਅਤੇ ਸੀਬੀਆਈ ਵੱਲੋਂ ਲਗਾਤਾਰ ਤਲਬ ਕਰਕੇ ਵੱਡੇ ਅਫਸਰਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਪਹਿਲਾਂ ਕਿਹਾ ਗਿਆ ਸੀ ਕਿ ਇੱਕ ਆਈਪੀਐਸ, ਆਈਏਐਸ ਅਤੇ ਪੀਸੀਐਸ ਅਫਸਰਾਂ ਨੂੰ ਤਲਬ ਕੀਤਾ ਗਿਆ ਅਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ, ਪਰ ਇਹ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਹੁਣ ਦੋਨਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਸੀਬੀਆਈ ਹੈ ਜਿਹੜੀ ਵੱਡੇ ਖੁਲਾਸੇ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਸਕਦੀ ਹੈ ਕਿ ਦੋਵਾਂ ਨੇ ਗੱਲਬਾਤ ਦੇ ਵਿੱਚ ਕੀ ਕੀ ਮੰਨਿਆ ਹੈ ਵੀ ਕਿਵੇਂ ਉਹ ਭ੍ਰਿਸ਼ਟਾਚਾਰ ਕਰਦੇ ਸੀ, ਕਿੱਥੋਂ ਲੈਣ ਦੇਣ ਕਰਦੇ ਸੀ। ਦਰਅਸਲ ਵਿਦੇਸ਼ਾਂ ਦੇ ਵਿੱਚ ਮਨੀ ਲਾਂਡਰਿੰਗ ਨੂੰ ਲੈ ਕੇ ਵੀ ਜਿਹੜਾ ਸੀਬੀਆਈ ਵੱਲੋਂ ਹੁਣ ਤਕੜੀ ਕਾਰਵਾਈ ਕੀਤੀ ਜਾਵੇਗੀ ਅਤੇ ਈਡੀ ਵੀ ਕੁੱਦ ਸਕਦੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਉਹਨਾਂ ਉੱਤੇ ਕੇਸ ਦਰਜ ਹੋ ਚੁੱਕਿਆ ਹੈ। ਕਿਉਂਕਿ ਡਿਊਟੀ ਦੌਰਾਨ ਮੁਅੱਤਲ ਡੀਆਈਜੀ ਲਗਾਤਾਰ ਦਸ ਵਾਰੀ ਜਿਹੜਾ ਦੁਬਈ ਦੀਆਂ ਯਾਤਰਾਵਾਂ ਕਰ ਚੁੱਕੇ ਸਨ। ਇਸ ਨੂੰ ਲੈ ਕੇ ਵੀ ਦੇਖਿਆ ਜਾ ਰਿਹਾ ਯੂਏਈ ਦੇ ਵਿੱਚ ਡੀਆਈਜੀ ਦੇ ਦੋ ਅਤੇ ਕੈਨੇਡਾ ਦੇ ਵਿੱਚ ਤਿੰਨ ਫਲੈਟ ਮਿਲਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਜਿਹੜਾ ਲੁਧਿਆਣਾ ਦੇ ਵਿੱਚ ਪੰਜਾਹ ਅਤੇ ਹੋਰ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਵੀਹ ਵੀਹ ਦੁਕਾਨਾਂ, ਪੰਜ ਪੰਜ ਦੁਕਾਨਾਂ ਦੇ ਉਹ ਮਾਲਕ ਦੱਸੇ ਗਏ ਸਨ। ਇਸ ਨੂੰ ਲੈ ਕੇ ਵੀ ਹੁਣ ਵੱਡੀ ਜਿਹੜੀ ਸੀਬੀਆਈ ਵੱਲੋਂ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਯੂਏਈ ਵਿੱਚ, ਦੁਬਈ ਦੇ ਵਿੱਚ ਉਹ ਹੋਟਲਾਂ ਦੇ ਮਾਲਕ ਹਨ ਅਤੇ ਉਹ ਹੋਟਲਾਂ ਦਾ ਕਾਰੋਬਾਰ ਹੈ ਜਿਹੜਾ ਉਹਨਾਂ ਦਾ ਭਤੀਜਾ ਸਾਂਭਦਾ ਸੀ। ਇਸ ਨੂੰ ਲੈ ਕੇ ਉਹ ਲਗਾਤਾਰ ਦੁਬਈ ਦੀਆਂ ਯਾਤਰਾਵਾਂ ਡਿਊਟੀ ਦੇ ਦੌਰਾਨ ਕਰਦੇ ਰਹੇ ਅਤੇ ਕਿਹੜਾ ਕਿੰਨਾ ਪੈਸਾ ਉਹਨਾਂ ਨੇ ਮਨੀ ਲਾਂਡਰਿੰਗ ਰਾਹੀਂ ਲੈਣ ਦੇਣ ਕੀਤਾ, ਇਸ ਨੂੰ ਲੈ ਕੇ ਵੀ ਹੁਣ ਵੱਡੇ ਜਿਹੜੇ ਸੀਬੀਆਈ ਖੁਲਾਸੇ ਉਹਨਾਂ ਤੋਂ ਕਰਵਾ ਸਕਦੀ ਹੈ। ਦਰਅਸਲ ਤਾਜ਼ਾ ਅਪਡੇਟ ਦੇ ਅਨੁਸਾਰ ਫਿਲਹਾਲ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਦੋਵਾਂ ਨੂੰ ਬਿਠਾ ਕੇ ਆਹਮੋ ਸਾਹਮਣੇ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਸ ਪੁੱਛਗਿੱਛ ਦੇ ਵਿੱਚ ਦੋਵਾਂ ਨੇ ਵੱਡੇ ਖੁਲਾਸੇ ਕੀਤੇ ਹਨ ਅਤੇ ਹੁਣ ਇਸ ਖੁਲਾਸਿਆਂ ਨੂੰ ਲੈ ਕੇ ਹੁਣ ਕਈ ਅਫਸਰ ਅਫਸਰਾਂ ਦੇ ਅਤੇ ਕਈ ਸਿਆਸਤਦਾਨਾਂ ਦੇ ਸਾਹ ਸੁੱਕਣੇ ਸ਼ੁਰੂ ਹੋ ਗਏ ਹਨ, ਕਿਉਂਕਿ ਉਹਨਾਂ ਨੂੰ ਆਪਣੀ ਆਪਣੀ ਪੈ ਗਈ ਹੈ ਕਿ ਭੁੱਲਰ ਸਾਡਾ ਨਾਮ ਨਾ ਲੈ ਦੇਣ, ਅਫਸਰਾਂ ਨੂੰ ਆਪਣੀ ਪੈ ਗਈ ਹੈ ਕਿ ਭੁੱਲਰ ਸਾਹਿਬ ਆਪਣ ਸਾਡਾ ਨਾਮ ਨਾ ਲੈ ਦੇਣ ਅਤੇ ਕਈ ਸਿਆਸਤਦਾਨਾਂ ਨੂੰ ਆਪਣੀ ਪੈ ਗਈ ਹੈ ਕਿ ਸਾਡਾ ਨਾਮ ਨਾ ਸੀਬੀਆਈ ਮੂਹਰੇ ਆ ਜਾਵੇ, ਕਿਉਂਕਿ ਹੋ ਸਕਦਾ ਹੈ ਕਿ ਇਸ ਦੇ ਵਿੱਚ ਜਿਹੜੇ ਵੱਡੇ ਨਾਂ ਨੇ ਉਹ ਨਿਕਲ ਕੇ ਬਾਹਰ ਸਾਹਮਣੇ ਆ ਸਕਦੇ ਹਨ। ਸੋ ਇਹ ਜਿਹੜਾ ਸਾਰਾ ਵਰਤਾਂਤ ਸਿਰਜਿਆ ਗਿਆ ਸੀ, ਹੁਣ ਇਸ ਨੂੰ ਖੋਲ੍ਹਿਆ ਜਾ ਰਿਹਾ ਸੀਬੀਆਈ ਦੁਆਰਾ ਇੱਕ ਇੱਕ ਕਰਕੇ ਪੰਜਾਬ ਦੇ ਲੋਕਾਂ ਨੂੰ ਅਤੇ ਦੇਸ਼ ਵਾਸੀਆਂ ਨੂੰ ਇਹ ਵੱਡੇ ਸਕੈਮ ਦੇ ਅਤੇ ਵੱਡੇ ਇਹ ਭ੍ਰਿਸ਼ਟਾਚਾਰ ਦੇ ਵਿੱਚ ਘਿਰੇ ਆਰੋਪਾਂ ਦੇ ਲੋਕਾਂ ਨੂੰ ਇਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਬਾਹਰ ਕੱਢੀਆਂ ਜਾ ਰਹੀਆਂ ਨੇ। ਫਿਲਹਾਲ ਕ੍ਰਿਸ਼ਨੂੰ ਵੱਲੋਂ ਵੀ ਜਿਹੜਾ ਲਗਾਤਾਰ ਖੁਲਾਸੇ ਕੀਤੇ ਜਾ ਰਹੇ ਹਨ, ਬਿਨਾਂ ਡਰ ਤੋਂ ਉਹ ਪਹਿਲਾਂ ਤੋਂ ਹੀ ਜਿਹੜੇ ਖੁਲਾਸੇ ਕਰ ਰਿਹਾ ਸੀ। ਇਸ ਨੂੰ ਲੈ ਕੇ ਵੀ ਪੰਜਾਬ ਜਿਹੜੀ ਵਿਜੀਲੈਂਸ ਸੀ ਉਹ ਵਿੱਚ ਕੁੱਦ ਸਕਦੀ ਸੀ, ਕਿਉਂ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਸੀ, ਪਰ ਪਹਿਲਾਂ ਹੀ ਸੀਬੀਆਈ ਨੇ ਸਤਰਕ ਹੋ ਕੇ ਆਪਣਾ ਜਿਹੜਾ ਰਿਮਾਂਡ ਇਹਨਾਂ ਦਾ ਹਾਸਲ ਕਰ ਲਿਆ ਸੀ ਅਤੇ ਇਸ ਰਿਮਾਂਡ ਦੇ ਅਨੁਸਾਰ ਹੁਣ DIG ਭੁੱਲਰ ਤੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਅਤੇ ਕਿਹੜੇ-ਕਿਹੜੇ ਵਿਦੇਸ਼ਾਂ ਦੇ ਵਿੱਚ ਸੰਬੰਧ ਸਨ, ਕਿੱਥੇ-ਕਿੱਥੇ ਉਹਨਾਂ ਦੀ ਜਾਇਦਾਦ ਹੈ, ਕਿੱਥੇ-ਕਿੱਥੇ ਪ੍ਰਾਪਰਟੀ ਹੈ, ਕਿੱਥੇ-ਕਿੱਥੇ ਲੈਣ ਦੇਣ ਦਾ, ਮਨੀ ਲਾਂਡਰਿੰਗ ਦਾ ਇਹ ਕੰਮ ਕਰਦੇ ਰਹੇ, ਇਸ ਨੂੰ ਲੈ ਕੇ ਵੀ ਹੁਣ ਸੀਬੀਆਈ ਉਹਨਾਂ ਤੋਂ ਖੁਲਾਸੇ ਕਰੇਗੀ ਅਤੇ ਜਲਦੀ ਹੀ ਰਿਪੋਰਟ ਪੇਸ਼ ਕਰੇਗੀ। ਇਹ ਵੀ ਸਾਹਮਣੇ ਆ ਰਿਹਾ ਹੈ ਕਿ ਸੀਬੀਆਈ ਵੱਲੋਂ ਇਸ ਨੂੰ ਲੈ ਕੇ ਜਿਹੜੀ ਗੱਲਬਾਤ ਆਹਮੋ ਸਾਹਮਣੇ ਬਿਠਾ ਕੇ ਕੀਤੀ ਗਈ ਹੈ, ਇਸ ਦੇ ਵਿੱਚ ਜਲਦੀ ਸੀਬੀਆਈ ਆਪਣੀ ਰਿਪੋਰਟ ਹੈ ਜਿਹੜੀ ਉਹ ਦੱਸੇਗੀ। ਸੋ ਵਿਚੋਲੇ ਕ੍ਰਿਸ਼ਨੂੰ ਨੇ ਫਟਾਫਟ ਮੂੰਹ ਖੋਲ੍ਹ ਦਿੱਤਾ ਅਤੇ ਉਹ ਅਫਸਰਾਂ ਅਤੇ ਸਿਆਸਤਦਾਨਾਂ ਦੇ ਜਿਹੜੇ ਡਾਇਰੀ ਦੇ ਵਿੱਚ ਨਾਮ ਮੈਂਸ਼ਨ ਸੀ ਉਹ ਵੀ ਦੱਸ ਦਿੱਤੇ ਹਨ ਅਤੇ ਸੌ ਜੀਬੀ ਦਾ ਜਿਹੜਾ ਡਾਟਾ ਮਿਲਿਆ ਸੀ ਉਸ ਦੇ ਵਿੱਚ ਵੀ ਕਾਫੀ ਖੁਲਾਸੇ ਹੋਏ ਸਨ। WhatsApp chat ਦੇ ਵਿੱਚ ਵੀ ਕਈ ਖੁਲਾਸੇ, ਕਈ ਨਾਵਾਂ ਤੇ ਜਿਹੜੀ ਚੈਟ ਡਿਲੀਟ ਕੀਤੀ ਗਈ ਸੀ ਉਸ ਨੂੰ ਵੀ ਰਿਵਾਈਵ ਕੀਤਾ ਗਿਆ, ਉਸ ਦੇ ਵਿੱਚ ਵੀ ਜਿਹੜਾ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੋ ਤਾਜ਼ਾ ਜਾਣਕਾਰੀ ਦੇ ਅਨੁਸਾਰ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹੁਣ ਸੀਬੀਆਈ ਨੇ ਦੋਵਾਂ ਨੂੰ ਬਿਠਾ ਕੇ ਆਹਮੋ ਸਾਹਮਣੇ ਪੁੱਛਗਿੱਛ ਕੀਤੀ ਹੈ ਅਤੇ ਇਸ ਦੇ ਵਿੱਚ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਹਨ। ਇਸ ਦੀ ਰਿਪੋਰਟ ਜਲਦ ਸੀਬੀਆਈ ਵੱਲੋਂ ਲੋਕਾਂ ਸਾਹਮਣੇ ਅਤੇ ਸਰਕਾਰ ਸਾਹਮਣੇ ਪੇਸ਼ ਕੀਤੀ ਜਾਵੇਗੀ।